ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਅਤੇ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਹੋਵੋਗੇ ਤੇ ਤੁਹਾਡਾ ਮੇਰੇ ਚੈਨਲ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਤੇ ਸਵਾਗਤ ਹੈ। ਮੈਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਮੇਰੇ ਪਿੰਡ ਰੁੜਕੀ ਨਗਰ ਡੇਰਾ ਬਗੀਚੀ ਵਿੱਚ ਸਾਰੇ ਸੂਝਵਾਨ ਮੈਂਬਰਾਂ ਨੂੰ ਸੱਦ ਕੇ ਪਿੰਡ ਦੀ ਪੰਚਾਇਤ ਨੇ ਸਾਰੇ ਹੀ ਸੂਝਵਾਨ ਮੈਂਬਰਾਂ ਵੱਲੋਂ ਜੋ ਕੁਝ ਮਤੇ ਪੇਸ਼ ਕੀਤੇ ਹਨ, ਉਹਨਾਂ ਬਾਰੇ ਪਿੰਡ ਦੇ ਸਰਪੰਚ ਹਰਸ਼ਦੀਪ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਹਾਂਜੀ ਸਰਪੰਚ ਸਾਹਿਬ, ਜੋ ਮਤੇ ਪੇਸ਼ ਕੀਤੇ ਹਨ ਉਹਨਾਂ ਬਾਰੇ ਕੁਝ ਜਾਣਕਾਰੀ ਦਿਓ ਜੀ।
ਪਹਿਲਾਂ ਤਾਂ ਸਾਰੇ ਪਿੰਡ ਨਿਵਾਸੀਆਂ, ਨਗਰ ਨਿਵਾਸੀਆਂ ਬਹੁਤ ਬਹੁਤ ਧੰਨਵਾਦ ਕਿ ਕੱਲ੍ਹ ਜਿਹੜੀ ਗ੍ਰਾਮ ਸਭਾ ਰੱਖੀ ਸੀਗੀ ਲੋਕਾਂ ਦੇ ਲਈ, ਉਹਦੇ ਵਿੱਚ ਉਹ ਹਾਜ਼ਰ ਹੋਏ, ਕਿਉਂਕਿ ਜਿਹੜੀ ਗ੍ਰਾਮ ਸਭਾ ਹੈ ਉਹਦੇ ਵਿੱਚ ਤਾਂ ਕਰੀ ਜਾਂਦੀ ਹੈ ਕਿ ਲੋਕਾਂ ਦੇ ਵਿਚਾਰ ਲਏ ਜਾਣ, ਉਹਨਾਂ ਨੂੰ ਪੁੱਛਿਆ ਜਾਵੇ, ਕਿਉਂਕਿ ਜਿਹੜੀ ਆਪਣੀ ਪੰਚਾਇਤ ਹੈ ਨਗਰ ਨਿਵਾਸੀਆਂ ਵੱਲੋਂ, ਪਿੰਡ ਵੱਲੋਂ ਬਣਾਈ ਗਈ ਪੰਚਾਇਤ ਆ, ਸਾਰਿਆਂ ਦੇ ਸਹਿਯੋਗ ਨਾਲ। ਤਾਂ ਕਰਕੇ ਕੁਝ ਜਿਹੜੇ ਕੰਮ ਬੜੇ ਬੜੇ ਹੁੰਦੇ ਨੇ ਉਹ ਤਾਂ ਆਪਾਂ ਨੂੰ ਵਿਖ ਜਾਂਦੇ ਨੇ, ਜਿਵੇਂ ਕਿ ਆਪਾਂ ਕਰ ਹੀ ਰਹੇ ਹਾਂ, ਲਾਇਬ੍ਰੇਰੀ ਦਾ ਹੋ ਗਿਆ, ਗਲੀਆਂ ਨਾਲੀਆਂ ਦਾ ਹੋ ਗਿਆ, ਜਾਂ ਜਿਹੜੀ ਸੜਕ ਆਪਾਂ ਨਵੀਂ ਬਣਾ ਰਹੇ ਹਾਂ, ਜਾਂ ਹੋਰ ਧਰਮਸ਼ਾਲਾ ਦਾ ਜਾਂ ਬਾਥਰੂਮਾਂ ਦਾ, ਜਿੰਨੇ ਵੀ ਆਪਾਂ ਨੂੰ ਦਿਖਦੇ ਨੇ। ਜਿਵੇਂ ਕਿ ਆਪਾਂ ਨੂੰ ਡਿਸਪੈਂਸਰੀ ਵਿੱਚ ਇਨਵਰਟਰ ਦੀ ਲੋੜ ਸੀਗੀ ਮਰੀਜ਼ਾਂ ਨੂੰ, ਇਨਵਰਟਰ ਉੱਥੇ ਲਗਾ ਦਿੱਤਾ ਗਿਆ। ਸਕੂਲ ਦੇ ਵਿੱਚ ਬੈਡਮਿੰਟਨ ਕੋਰਟ ਦੀ ਲੋੜ ਸੀਗੀ, ਪਾਥਵੇ ਦੀ ਸੀਗੀ, ਅਤੇ ਇੱਧਰਲੇ ਸਕੂਲ ਦੇ ਵਿੱਚ ਬਿਲਡਿੰਗ ਵੀ ਬਣ ਰਹੀ ਹੈ ਪਿੰਡ ਵਾਲੇ ਸਕੂਲ ਦੇ ਵਿੱਚ, ਅਤੇ ਪਿੰਡ ਵਾਲੇ ਸਕੂਲ ਦੇ ਪੱਖਿਆਂ ਦੀ, ਅਤੇ ਉੱਥੇ ਵੀ ਇਨਵਰਟਰ ਖਰਾਬ ਸੀਗਾ। ਆਂਗਣਵਾੜੀਆਂ ਦੇ ਵਿੱਚ ਕੁਰਸੀਆਂ ਸੀਗੀਆਂ, ਉਹ ਸਾਰੀਆਂ ਪਹੁੰਚਾ ਦਿੱਤੀਆਂ ਗਈਆਂ ਨੇ। ਹੋਰ ਵੀ ਬਹੁਤ ਕੰਮ ਕੀਤੇ ਗਏ ਨੇ, ਪਰ ਫਿਰ ਵੀ ਕਿਉਂਕਿ ਪਿੰਡ ਆਪਣਾ ਵੱਡਾ ਏ ਅਤੇ ਕੁਝ ਜਗ੍ਹਾ ਜਿਵੇਂ ਛੋਟੇ ਮੋਟੇ ਕੰਮ ਹੁੰਦੇ ਨੇ ਜਾਂ ਕੋਈ ਟੁੱਟ ਭੱਜ ਹੈ, ਆਪਾਂ ਨੂੰ ਨਹੀਂ ਪਤਾ ਲੱਗਦੀ, ਤਾਂ ਲੋਕਾਂ ਨੂੰ ਪੁੱਛਿਆ ਗਿਆ ਸੀਗਾ ਭਾਈ ਜਿਹਦੇ ਮੁਹੱਲੇ ਦੇ ਵਿੱਚ, ਜਿਹਦੇ ਵਾਰਡ ਦੇ ਵਿੱਚ, ਜਿਹਦੇ ਘਰ ਦੇ ਕੋਲ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਉਹ ਸਾਨੂੰ ਦੱਸੀ ਜਾਵੇ, ਤਾਂ ਕਰਕੇ ਕਿ ਉਹਦਾ ਵੀ ਹੱਲ ਕੀਤਾ ਜਾਵੇ। ਇਸ ਕਰਕੇ ਕੱਲ੍ਹ ਗ੍ਰਾਮ ਸਭਾ ਰੱਖੀ ਗਈ ਸੀ, ਲੋਕਾਂ ਦੇ ਵਿਚਾਰ ਲਏ ਗਏ, ਸੁਣੇ ਗਏ ਅਤੇ ਸਰਬ ਸਰਬਸਹਿਮਤੀ ਨਾਲ ਮਤੇ ਪਾਏ ਗਏ, ਅਤੇ ਉਸ ਸੰਬੰਧੀ ਕੱਲ੍ਹ ਮਤੇ ਪਾਏ ਗਏ। ਜੋ ਸਭ ਤੋਂ ਪਹਿਲਾਂ ਮਤਾ ਤਾਂ ਕਿੰਨਰ ਸਮਾਜ ਕਿੰਨਰ ਸਮਾਜ ਵੱਲੋਂ ਆ ਕੇ ਲੋਕਾਂ ਨੂੰ ਬਹੁਤ ਕਿਹਾ ਜਾਂਦਾ ਵੀ ਸਾਨੂੰ ਇੰਨੇ ਪੈਸੇ ਦਿਓ ਵਗੈਰਾ, ਤਾਂ ਕਿੰਨਰ ਸਮਾਜ ਲਈ ਇੱਕ ਗਰੀਬ ਭਾਈਚਾਰੇ ਲਈ ਜੋ ਐਸ ਸੀ ਬੀ ਸੀ ਵਰਗ ਉਹਨਾਂ ਲਈ ਆਪਾਂ ਗਿਆਰਾਂ ਸੌ ਅਤੇ ਜੋ ਜਨਰਲ ਵਰਗ ਉਹਨਾਂ ਲਈ ਇੱਕੀ ਸੌ ਰੁਪਇਆ ਰੱਖਿਆ ਗਿਆ ਹੈ ਕਿ ਜਦੋਂ ਵੀ ਖੁਸ਼ੀ ਦੇ ਮੌਕੇ 'ਤੇ ਕੋਈ ਕਿੰਨਰ ਸਮਾਜ ਵਧਾਈ ਲੈਣ ਆਉਂਦਾ ਹੈ ਤਾਂ ਐਸ ਸੀ ਬੀ ਸੀ ਵੱਲੋਂ ਗਿਆਰਾਂ ਸੌ ਅਤੇ ਜਨਰਲ ਵੱਲੋਂ ਇੱਕੀ ਸੌ ਰੁਪਇਆ ਦਿੱਤਾ ਜਾਏਗਾ।
ਤੇ ਭਈਆਂ ਦਾ ਕੀ ਕਰਿਆ ਜੀ ਫਿਰ ਤੁਸੀਂ?
ਇੱਕ ਪ੍ਰਵਾਸੀ ਮਜ਼ਦੂਰ ਨੇ ਜਿਹੜੇ, ਉਹਨਾਂ ਦੇ ਲਈ ਵੀ ਇੱਕ ਮਤਾ ਪਾਇਆ ਗਿਆ ਹੈ ਕਿ ਪੰਚਾਇਤ ਵੱਲੋਂ ਹੁਣ ਜੋ ਪੰਚਾਇਤਾਂ, ਵੈਸੇ ਤਾਂ ਅਸੀਂ ਜਦੋਂ ਦੀ ਬਣੀ ਪੰਚਾਇਤ ਹੈ, ਕਿਸੇ ਨਾਲ ਨਵੀਂ ਵੋਟ ਜਾਂ ਆਧਾਰ ਕਾਰਡ ਬਣਾਇਆ ਹੈ ਅਤੇ ਮਤਾ ਵੀ ਪਾ ਦਿੱਤਾ ਹੈ ਕਿ ਪੰਚਾਇਤ ਵੱਲੋਂ ਕੋਈ ਵੀ ਆਧਾਰ ਕਾਰਡ ਜਾਂ ਵੋਟ ਨਹੀਂ ਬਣਾਇਆ ਜਾਊਗਾ। ਅਤੇ ਇੱਕ ਜਿਹੜੇ ਵੋਟ ਨਾਲ ਰਹਿੰਦੇ ਨੇ, ਉਹਨਾਂ ਦਾ ਪਤਾ ਹੀ ਹੈ ਪਿੰਡ ਨੂੰ ਸਾਰਿਆਂ ਨੂੰ ਵੀ ਜਿਨ੍ਹਾਂ ਦੀ ਪਹਿਲਾਂ ਵੋਟ ਬਣ ਚੁੱਕੀ ਹੈ ਜਾਂ ਬਣੀ ਹੋਈ ਹੈ, ਜਾਂ ਜਿਨ੍ਹਾਂ ਨੇ ਮਕਾਨ ਲਿਆ ਵਾ, ਉਹ ਤਾਂ ਰਹਿ ਹੀ ਰਹੇ ਨੇ। ਅਤੇ ਹੁਣ ਤੋਂ ਬਾਅਦ ਜਾਂ ਜੋ ਰਹਿ ਰਹੇ ਨੇ, ਜਿਨ੍ਹਾਂ ਦੀ ਵੋਟ ਨਹੀਂ ਹੈਗੀ ਜਾਂ ਆਧਾਰ ਕਾਰਡ ਨਹੀਂ ਹੈਗਾ, ਉਹਨਾਂ ਨੂੰ ਜ਼ਰੂਰੀ ਕਰਿਆ ਹੈ ਕਿ ਜਿਨ੍ਹਾਂ ਨੇ ਵੀ ਰੱਖਿਆ ਵਾ ਹੈ ਜਾਂ ਜਿਨ੍ਹਾਂ ਨੇ ਕਿਰਾਏ 'ਤੇ ਦੇ ਰੱਖਿਆ ਮਕਾਨ ਜਾਂ ਕੋਈ ਕਿਸੇ ਨੇ ਨੌਕਰੀ 'ਤੇ ਰੱਖਿਆ ਹੋਇਆ ਹੈ, ਉਹਨਾਂ ਨੂੰ ਇੱਕ ਪੀ ਸੀ ਸੀ ਜ਼ਰੂਰੀ ਕਰ ਦਿੱਤੀ ਹੈ ਕਿ ਥਾਣਾ ਮੂਲੇਪੁਰ ਤੋਂ ਇੱਕ ਉਹਨਾਂ ਦੀ ਪੀ ਸੀ ਸੀ ਵੈਰੀਫਿਕੇਸ਼ਨ ਕਰਾਉਣ ਅਤੇ ਉਹ ਕਰਾਉਣ ਤੋਂ ਬਾਅਦ ਕਿ ਪੰਚਾਇਤ ਨੂੰ ਵੀ ਉਹ ਦੱਸਣ ਕਿ ਕੌਣ ਕੌਣ ਉਹਨਾਂ ਨੇ ਰੱਖਿਆ ਹੋਇਆ ਜਾਂ ਰਹਿ ਰਿਹਾ ਹੈ।
ਇਹ
ਅਤੇ ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਫਿਰ ਉਹਨੂੰ ਇੱਥੋਂ ਕੱਢਿਆ ਜਾਊਗਾ। ਅਤੇ ਜੇਕਰ ਉਹਨਾਂ ਵੱਲੋਂ ਕੋਈ ਗਲਤ ਹਰਕਤ ਜਾਂ ਕੁਝ ਕੀਤਾ ਜਾਂਦਾ ਹੈ ਜਾਂ ਕੋਈ ਲੜਾਈ ਝਗੜਾ ਕੀਤਾ ਜਾਂਦਾ ਹੈ, ਉਹਦਾ ਜਿਹੜਾ ਜ਼ਿੰਮੇਵਾਰ ਹੋਊਗਾ ਮਕਾਨ ਮਾਲਕ ਹੋਊਗਾ ਜਾਂ ਜਿਹਨੇ ਨੌਕਰ ਨੌਕਰੀ 'ਤੇ ਰੱਖਿਆ ਹੋਇਆ ਹੈ ਉਹ ਹੋਊਗਾ।
ਇਹ ਜਿਹੜੇ ਤੁਸੀਂ ਫੈਸਲੇ ਲਏ ਨੇ ਜੀ ਪੰਚਾਇਤ ਨੇ, ਇਹ ਪਿੰਡ ਸਾਰਾ ਸਹਿਮਤ ਹੈ ਜੀ ਇਹਨਾਂ 'ਚ?
ਉਹਦੇ ਵਿੱਚ ਇਹ ਜਿਹੜੇ ਫੈਸਲੇ ਗ੍ਰਾਮ ਸਭਾ ਹੁੰਦੀ ਹੀ ਇਹ ਹੈ ਕਿ ਲੋਕਾਂ ਦੁਆਰਾ ਜੋ ਵੀ ਚਰਚਾ ਕਰਕੇ ਜੋ ਜੋ ਵਿਚਾਰ ਰੱਖੇ ਜਾਂਦੇ ਨੇ, ਉਹਨਾਂ ਦੇ ਹੀ ਮਤੇ ਪੈਂਦੇ ਨੇ ਅਤੇ ਪੰਚਾਇਤ ਵੱਲੋਂ ਨਹੀਂ, ਇਹ ਸਮੂਹ ਨਗਰ ਵੱਲੋਂ ਫੈਸਲੇ ਲਏ ਗਏ ਨੇ। ਅਤੇ ਇੱਕ ਲਿਆ ਗਿਆ ਹੈ ਕਿ ਕੋਈ ਵੀ ਬਾਹਰਲਾ ਬੰਦਾ ਜੇ ਉਗਰਾਹੀ ਕਰਨ ਆਉਂਦਾ ਹੈ ਤਾਂ ਉਹ ਵੀ ਪਿੰਡ ਵਿੱਚ ਨਹੀਂ ਦਿੱਤੀ ਜਾਊਗੀ ਅਤੇ ਨਾ ਹੀ ਕਿਸੇ ਨੂੰ ਕੋਈ ਪਰਚੀ, ਕਿਉਂਕਿ ਬਾਹਰਲੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਤਾਂ ਕਰਕੇ ਬਾਹਰਲਾ ਬੰਦੇ ਦੀ ਵੀ ਐਂਟਰੀ ਬੰਦ ਕੀਤੀ ਗਈ ਹੈ। ਅਤੇ ਜਿਹੜੇ ਕੋਈ ਫੇਰੀ ਵਾਲਾ ਆਉਂਦਾ ਹੈ ਜਾਂ ਕੋਈ ਸਬਜ਼ੀ ਵੇਚਣ ਵਾਲਾ ਆਉਂਦਾ ਹੈ, ਤਾਂ ਆਪਾਂ ਦੇਖਿਆ ਬਹੁਤ ਵਾਰ ਨੌ ਵਜੇ, ਦਸ ਵਜੇ ਰਾਤ ਨੂੰ ਵੀ ਫਿਰੀ ਜਾਂਦੇ ਨੇ, ਤਾਂ ਉਹਨਾਂ ਦੀ ਐਂਟਰੀ ਵੀ ਛੇ ਵਜੇ ਤੋਂ ਬਾਅਦ ਬੰਦ ਕੀਤੀ ਗਈ ਹੈ ਕਿ ਕਿਸੇ ਨੇ ਵੀ ਸਬਜ਼ੀ ਹੋ ਗਿਆ, ਕਬਾੜ ਵਾਲਾ ਹੋ ਗਿਆ, ਫੇਰੀ ਵਾਲਾ ਹੋ ਗਿਆ, ਮੱਝਾਂ ਵਾਲਾ ਹੋ ਗਿਆ, ਖਰੀਦਣ ਵਾਲਾ, ਕੋਈ ਵੀ ਛੇ ਵਜੇ ਤੋਂ ਬਾਅਦ ਪਿੰਡ ਵਿੱਚ ਐਂਟਰੀ ਨਹੀਂ ਕਰੂਗਾ।
ਇਹ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ, ਇਹਨਾਂ ਬਾਰੇ ਤੁਸੀਂ ਫਿਰ ਕੀ ਕਦਮ ਚੁੱਕੇ ਆ ਜੀ?
ਜਿਹੜੇ ਅਵਾਰਾ ਗੁੱਜਰ ਜਿਵੇਂ ਆ ਜਾਂਦੇ ਨੇ ਜਾਂ ਹੈ ਨਾ ਪਸ਼ੂ ਫਿਰਦੇ ਨੇ, ਇਹਨਾਂ ਲਈ ਵੀ ਪਤਾ ਕਿਵੇਂ ਸਾਂਝੀਆਂ ਜਿਵੇਂ ਸ਼ਮਸ਼ਾਨ ਘਾਟ ਦੇ ਵਿੱਚ ਬੈਠ ਜਾਂਦੇ ਨੇ ਜਾਂ ਕੋਈ ਸਾਂਝੀ ਜਗ੍ਹਾ ਹੈ ਉੱਥੇ ਬੈਠ ਜਾਂਦੇ ਨੇ, ਉੱਥੇ ਵੀ ਉਹਨਾਂ ਨੂੰ ਉਹਨਾਂ 'ਤੇ ਰੋਕ ਲਗਾ ਦਿੱਤੀ ਹੈ ਕਿ ਕੋਈ ਵੀ ਅਵਾਰਾ ਪਸ਼ੂ ਜਾਂ ਗੁੱਜਰ ਜਿਵੇਂ ਫਿਰਦੇ ਨੇ, ਉਹ ਕਿਸੇ ਵੀ ਸਾਂਝੀ ਜਗ੍ਹਾ 'ਤੇ ਜਾਂ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਨੂੰ ਨਹੀਂ ਬੈਠਣ ਦਿੱਤਾ ਜਾਊਗਾ। ਜਾਂ ਕੋਈ ਵੀ ਜੇ ਕੋਈ ਬਾਹਰਲਾ ਵਿਅਕਤੀ ਬਿਨਾਂ ਪੰਚਾਇਤ ਦੀ ਮਨਜ਼ੂਰੀ ਤੋਂ ਜਾਂ ਦੱਸੇ ਰਾਤ ਵੀ ਕੱਟਦਾ ਹੈ, ਜਿਵੇਂ ਰਾਹਗੀਰ ਕਈ ਵਾਰ ਕਿਸੇ ਨੂੰ ਲੋੜ ਪੈ ਜਾਂਦੀ ਹੈ, ਉਹ ਰਸਤਾ ਕੱਟਣਾ ਚਾਹੁੰਦਾ ਹੈ, ਤਾਂ ਉਹ ਵੀ ਪਹਿਲਾਂ ਪੰਚਾਇਤ ਦੀ ਸਹਿਮਤੀ ਜਾਂ ਮਨਜ਼ੂਰੀ ਲੈ ਕੇ ਹੀ ਇੱਥੇ ਰਾਤ ਕੱਟੇਗਾ, ਅਦਰਵਾਈਜ਼ ਉਹਨੂੰ ਨਹੀਂ ਰੱਖਿਆ ਜਾਊਗਾ। ਅਤੇ ਇੱਕ ਨਸ਼ਿਆਂ ਖਿਲਾਫ ਵੀ ਹੈ ਵੀ ਕੋਈ ਵੀ ਜੇ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਨਸ਼ੇ ਵਾਲੇ ਬੰਦੇ ਦੀ ਕੋਈ ਪੱਖ ਪੂਰਦਾ ਹੈ, ਉਸ ਵਿਰੁੱਧ ਵੀ ਕਾਰਵਾਈ ਕੀਤੀ ਜਾਊਗੀ ਅਤੇ ਨਾ ਹੀ ਕਿਸੇ ਦਾ ਪੱਖ ਪੂਰਿਆ ਜਾਊਗਾ, ਨਾ ਕਿਸੇ ਨੂੰ ਕੋਈ ਜ਼ਮਾਨਤ ਜਾਂ ਕੋਈ ਥਾਣੇ ਕਚਹਿਰੀ ਦੇ ਵਿੱਚ ਉਹਦੀ ਮਦਦ ਕੀਤੀ ਜਾਊਗੀ।
ਅਤੇ ਪਿੰਡ ਦੇ ਵਿੱਚ ਸਰ ਹੁਣ ਕੀ ਕੀ ਕੰਮ ਚੱਲਦੇ ਨੇ? ਸੋਭਾ ਤਾਂ ਤੁਹਾਡੀ ਬਹੁਤ ਹੁੰਦੀ ਹੈ, ਵੈਸੇ ਕੰਮ ਤਾਂ ਤੁਸੀਂ ਬਹੁਤ ਪੰਚਾਇਤ ਵਧੀਆ ਕਰ ਰਹੀ ਹੈ ਜੀ।
ਹਾਂਜੀ, ਚਲੋ।
ਹੁਣ ਕੀ ਕੀ ਹੋਰ ਕੰਮ ਚਲਾਉਣ ਦੀ ਸੰਭਾਵਨਾ ਜੀ ਅੱਗੇ?
ਹਾਲੇ ਤਾਂ ਪਿੰਡ ਦੀ ਸਾਰੀ ਫਿਰਮੀ 'ਤੇ ਪਹਿਲਾਂ ਤਾਂ ਰੂੜੀਆਂ ਦੇ ਅੱਗੇ ਕੰਧ ਕੀਤੀ ਗਈ ਹੈ, ਕਿਉਂਕਿ ਬਹੁਤ ਘਰਾਂ ਵਾਲੇ ਕਹਿੰਦੇ ਸੀਗੇ ਕਿ ਜਿਹੜਾ ਕੂੜਾ ਕਬਾੜ ਆ ਉਹਨਾਂ ਦੇ ਘਰ ਦੇ ਸਾਹਮਣੇ ਸੀ, ਉਹ ਉੜ ਕੇ ਹਨੇਰੀ ਦੇ ਵਿੱਚ ਜਾਂ ਮੀਂਹ ਦੇ ਵਿੱਚ ਉਹ ਸਾਰਾ ਉਹਨਾਂ ਦੇ ਘਰਾਂ ਦੇ ਅੰਦਰ ਦਰਵਾਜ਼ਿਆਂ 'ਚ ਚਲੇ ਜਾਂਦਾ ਸੀਗਾ, ਜਿਸ ਕਰਕੇ ਆਪਾਂ ਨੇ ਸਾਰੇ ਪਿੰਡ ਦੀ ਫਿਰਮੀ 'ਤੇ ਇਹ ਕੰਧ ਕੀਤੀ ਗਈ ਹੈ। ਉਸ ਤੋਂ ਬਾਅਦ ਉਹਦੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਨੇ, ਉਹ ਕੱਚਾ ਸੀਗੀ ਜਗ੍ਹਾ, ਚਿੱਕੜ ਹੋ ਜਾਂਦਾ ਸੀਗਾ ਜਾਂ ਰਾਹਗੀਰਾਂ ਨੂੰ ਦਿੱਕਤ ਹੁੰਦੀ ਸੀ, ਉੱਥੇ ਟਾਈਲਾਂ ਲੱਗ ਰਹੀਆਂ ਨੇ। ਉਸ ਤੋਂ ਬਾਅਦ ਆਪਣੇ ਬਾਥਰੂਮ ਨੇ ਜਿਹੜੇ, ਉਹ ਵੀ ਬਣਾਏ ਜਾ ਰਹੇ ਨੇ ਸਰਬ ਸਾਂਝੇ ਅਭਿਆਨ ਦੇ ਤਹਿਤ, ਜਿਵੇਂ ਰਾਹਗੀਰ 'ਚ ਜਾਂ ਉੱਥੇ ਫੰਕਸ਼ਨ ਹੁੰਦਾ ਹੈ, ਮਾਤਾ ਰਾਣੀਆਂ ਕੋਲ ਰਾਤ ਜਗ੍ਹਾ ਹੁੰਦੀ ਹੈ ਜਾਂ ਮਾੜੀ ਦੇ ਪ੍ਰੋਗਰਾਮ ਹੁੰਦੇ ਆ ਪਾਰਕ ਦੇ ਵਿੱਚ, ਉਸ ਕਰਕੇ ਇੱਥੇ ਚਾਰ ਬਾਥਰੂਮ ਵੀ ਬਣਾਏ ਗਏ ਨੇ। ਇੱਕ ਇੱਥੇ ਪੁਰਾਣੇ ਰਸਤੇ ਸੀਗੇ ਜਿਹੜੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਪੁਰਾਣੇ, ਉਹ ਵੀ ਪੱਕੇ ਕਰ ਦਿੱਤੇ ਗਏ ਨੇ। ਇੱਕ ਅਸੀਂ ਨੇ ਹੁਣੀ ਸਕੂਲ ਤੋਂ ਲੈ ਕੇ ਇੱਕ ਸਰਹੰਦ ਪਟਿਆਲਾ ਰੋਡ ਤੱਕ ਰਸਤਾ ਕੱਢਿਆ, ਜੋ ਕਿ ਅਠਾਈ ਫੁੱਟ ਚੌੜਾ ਹੋ ਗਿਆ ਸਰਹੰਦ ਪਟਿਆਲਾ ਰੋਡ 'ਤੇ ਪੰਪ ਦੇ ਕੋਲ, ਉਹ ਸਿੱਧਾ ਬਾਈਪਾਸ ਨੂੰ ਲੱਗਦਾ ਹੈ, ਜਿਸ ਕਰਕੇ ਸਾਨੂੰ ਅੱਡੇ ਦੇ ਵਿੱਚ, ਰੁੜਕੀ ਅੱਡੇ ਦੇ ਵਿੱਚ ਬਹੁਤ ਦਿੱਕਤ ਹੁੰਦੀ ਸੀਗੀ।
ਅੱਛਾ ਜੀ।
ਇੱਥੇ ਟਰੈਫਿਕ ਦਾ ਬਹੁਤ ਜ਼ਿਆਦਾ ਜ਼ੋਰ ਹੋ ਜਾਂਦਾ ਸੀਗਾ ਅਤੇ ਇੱਥੇ ਅੱਧਾ ਅੱਧਾ ਘੰਟਾ ਜਾਂ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਮਾਮੂਲੀ ਲੱਗ ਜਾਂਦੇ ਸੀਗੇ। ਜਿਹਨੂੰ ਜਲਦੀ ਹੁੰਦੀ ਸੀ, ਕਾਹਲੀ ਹੁੰਦੀ ਸੀ, ਤਾਂ ਇੱਥੇ ਮੱਲੋ ਮੱਲੀ ਜਾਮ ਲੱਗ ਜਾਂਦਾ ਸੀਗਾ ਅਤੇ ਦੁਕਾਨਦਾਰਾਂ ਨੂੰ ਵੀ ਦਿੱਕਤ ਹੁੰਦੀ ਸੀਗੀ। ਇਸ ਕਰਕੇ ਇੱਕ ਰਸਤਾ ਹੈ ਜਿਹੜਾ ਉਹ ਪਹਿਲਾਂ ਹੀ ਉੱਧਰ ਨੂੰ ਨਿਕਲ ਜੂਗਾ, ਸ਼ੋਰਟਕੱਟ ਹੋ ਜੂਗਾ ਅਤੇ ਉਹ ਸਿੱਧਾ ਜਾ ਕੇ ਰੋਡ ਨੂੰ ਮੇਨ ਨੂੰ, ਜਿਨ੍ਹਾਂ ਨੇ ਮਤਲਬ ਮਾਰਕੀਟ ਦੇ ਵਿੱਚ ਨਹੀਂ ਆਉਣਾ ਤਾਂ ਉੱਧਰ ਨੂੰ ਨਿਕਲ ਜਾਇਆ ਕਰਨਗੇ। ਉਹ ਅਠਾਰਾਂ ਫੁੱਟ ਚੌੜਾ ਕੀਤਾ ਜਾਊਗਾ।
ਇੱਕ ਜਵਾਕਾਂ ਵਾਸਤੇ ਹੁਣ ਤੁਸੀਂ ਕੀ ਮਾਡਲ ਲੈ ਕੇ ਆ ਰਹੇ ਹੋ ਕੁਛ ਖੇਡਾਂ ਖੂਡਾਂ ਵਾਸਤੇ?
ਇੱਕ ਆਪਾਂ ਨੇ ਮੁੱਖ ਮੰਤਰੀ ਸਾਹਿਬ ਵੱਲੋਂ ਆਪਾਂ ਨੂੰ ਇੱਕ ਐਮ ਐਲ ਏ ਸਾਹਿਬ ਵੱਲੋਂ ਇੱਕ ਗਰਾਊਂਡ ਦਿੱਤਾ ਗਿਆ ਹੈ। ਐਮ ਐਲ ਏ ਸਾਹਿਬ ਦੀ ਕੋਸ਼ਿਸ਼ ਸਦਕਾ ਆਪਾਂ ਨੂੰ ਇੱਕ ਗਰਾਊਂਡ ਪਾਸ ਕੀਤਾ, ਜੋ ਕਿ ਸਰਕਾਰ ਵੱਲੋਂ ਹੀ ਬਣਾਇਆ ਜਾਊਗਾ, ਜਿਹਦੀ ਜਗ੍ਹਾ ਵੀ ਰੱਖੀ ਜਾ ਚੁੱਕੀ ਹੈ ਅਤੇ ਉੱਥੇ ਤਿਆਰੀ ਵੀ ਚੱਲ ਰਹੀ ਹੈ। ਉਹਦਾ ਟੈਂਡਰ ਹੋਣ ਵਾਲਾ ਹੈ, ਜਿੱਦਣ ਟੈਂਡਰ ਹੋ ਗਿਆ ਉੱਥੇ ਉਹ ਵੀ ਕੰਮ ਸ਼ੁਰੂ ਕੀਤਾ ਜਾਊਗਾ।
ਅਤੇ ਜਿਹੜੇ ਕੱਚੇ ਮਕਾਨਾਂ ਦੇ ਸਭ ਨੂੰ ਪੈਸੇ ਪੈ ਗਏ ਜੀ?
ਹਾਂ, ਉੱਥੇ ਆਪਣੇ ਕਰੀਬ ਪੰਜਾਹ ਤੋਂ ਉੱਪਰ ਜਣਿਆਂ ਨੂੰ ਕੱਚੇ ਮਕਾਨਾਂ ਦੇ ਪੈਸੇ ਪੈ ਗਏ। ਮੈਨੂੰ ਲੱਗਦਾ ਨਾਲ ਵਾਲੇ ਪਿੰਡਾਂ ਦੇ ਸਭ ਤੋਂ ਵੱਧ ਪੈਸੇ ਆਪਣੇ ਪਿੰਡ ਦੇ ਵਿੱਚ ਹੀ ਪਏ ਨੇ ਕੱਚੇ ਮਕਾਨਾਂ ਦੇ, ਅਤੇ ਉਹਨਾਂ ਨੇ ਬਣਾ ਵੀ ਲਏ ਨੇ ਅਤੇ ਖੁਸ਼ ਵੀ ਨੇ। ਜਿਹੜੇ ਅਸੀਂ ਸ਼ੁਰੂ ਸ਼ੁਰੂ ਤੋਂ ਦੇਖਦੇ ਜਿਹਨੇ ਕੱਚੀਆਂ ਕੰਧਾਂ, ਉਹ ਵੀ ਪੱਕੀਆਂ ਹੋ ਗਈਆਂ, ਤੁਸੀਂ ਵੀ ਵੇਖੀ ਹੋਊਗਾ।
ਹਾਂਜੀ ਹਾਂਜੀ।
ਲਾਇਬ੍ਰੇਰੀ ਵੀ ਐਮ ਐਲ ਏ ਸਾਹਿਬ ਨੇ ਆਪਣੇ ਪਿੰਡ ਨੂੰ ਦਿੱਤੀ ਸੀਗੀ, ਜੋ ਕਿ ਆਪਣੇ ਹਲਕੇ ਦੇ ਵਿੱਚ ਤਿੰਨ ਜਗ੍ਹਾ ਹੀ ਆਈ ਸੀਗੀ, ਰੁੜਕੀ, ਚਨਾਰਥਲ, ਭਦੌਸ਼ੀ, ਅਤੇ ਆਪਣੇ ਪਿੰਡ ਨੂੰ ਲਾਇਬ੍ਰੇਰੀ ਵੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਉੱਥੇ ਹੁਣ ਆਪਾਂ ਪਿੰਡ ਦੇ ਵਾਸੀਆਂ ਵੱਲੋਂ ਐਪਲੀਕੇਸ਼ਨਾਂ ਮੰਗੀਆਂ ਨੇ ਅਤੇ ਉਹ ਵੀ ਅਗਲੇ ਹਫ਼ਤੇ ਵਿੱਚ ਸ਼ੁਰੂ ਕਰ ਦਿੱਤੀ ਜਾਊਗੀ, ਜਿਸ ਕਰਕੇ ਵਿਦਿਆਰਥੀਆਂ ਨੂੰ ਬਹੁਤ ਲਾਭ ਹੋਊਗਾ ਬੁੱਕਸ ਦਾ, ਜਾਂ ਕਿਸੇ ਨੇ ਕੋਈ ਪੋਸਟ ਅਪਲਾਈ ਕਰਨੀ, ਉੱਥੇ ਕੰਪਿਊਟਰ ਵੀ ਹੈ, ਉਹ ਬਹੁਤ ਸਹੂਲਤ ਮਿਲੂਗੀ।
ਵਧੀਆ ਕੰਮ ਕਰ ਰਹੇ ਨੇ ਜੀ ਰੁੜਕੀ ਪਿੰਡ ਦੇ ਵਿੱਚ। ਆਪਾਂ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਆਪਣੀ ਵੀਡੀਓ ਜਾਵੇ, ਇਹਨਾਂ ਨੂੰ ਦੇਖ ਕੇ ਹੋਰ ਪਿੰਡ ਵੀ ਇੱਦਾਂ ਦੇ ਕੰਮ ਕਰਨ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਹੈ ਜੀ।